ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਸਭ ਠੀਕ ਹਾਂ, ਤੁਸੀਂ ਦੱਸੋ ਸਾਰੇ ਜਾਣੇ ਕਿੱਦਾਂ ਹੋ? ਅੱਜ ਅਸੀਂ ਬਣਾਉਣ ਲੱਗੇ ਹਾਂ ਦਲੀਆ। ਦਲੀਆ ਖਾਣਾ ਬਹੁਤ ਚੰਗਾ ਹੁੰਦਾ ਹੈ, ਬੱਚਿਆਂ ਲਈ ਵੀ, ਬਜ਼ੁਰਗਾਂ ਲਈ ਵੀ, ਸਵੀਟ ਡਿਸ਼ ਤੌਰ 'ਤੇ ਵੀ ਖਾਇਆ ਜਾ ਸਕਦਾ ਹੈ। ਤੇ ਚਲੋ ਬਣਾਈਏ ਦਲੀਆ। ਗੈਸ ਔਨ ਕਰਕੇ ਭਾਰੇ ਤਲੇ ਵਾਲੀ ਕੜਾਹੀ ਲੈ ਲਈ ਤੇ ਉਹਦੇ 'ਚ ਆਪਾਂ ਥੋੜ੍ਹਾ ਜਿਹਾ ਪਾਣੀ ਗਰਮ ਕਰ ਲਿਆ। ਜਦੋਂ ਪਾਣੀ ਗਰਮ ਹੋ ਗਿਆ ਤੇ ਉਹਦੇ ਵਿੱਚ ਅਸੀਂ ਪੰਜ ਛੇ ਕੱਪ ਦੁੱਧ ਦੇ ਪਾ ਦਿੱਤੇ ਤੇ ਦੁੱਧ ਨੂੰ ਉਬਾਲਾ ਦੇਣ ਲਈ ਰੱਖ ਦਿੱਤਾ। ਦੁੱਧ ਅਸੀਂ ਨੋਰਮਲ ਹੀ ਲਿਆ ਹੈ, ਤੁਸੀਂ ਵੀ ਕੋਈ ਵੀ ਦੁੱਧ ਲੈ ਸਕਦੇ ਹੋ, ਪੈਕਟ ਵਾਲਾ ਜਾਂ ਕੋਈ ਵੀ, ਪਰ ਇਹ ਨੋਰਮਲ ਟੈਂਪਰੇਚਰ 'ਤੇ ਹੀ ਹੋਣਾ ਚਾਹੀਦਾ। ਤੇ ਦੁੱਧ ਨੂੰ ਅਸੀਂ ਉਬਾਲਾ ਆਉਣ ਤੱਕ ਤੇਜ਼ ਫਲੇਮ 'ਤੇ ਗਰਮ ਕਰਨਾ ਹੈ। ਦੁੱਧ ਸਾਡਾ ਨੂੰ ਉਬਾਲਾ ਆ ਗਿਆ ਤੇ ਹੁਣ ਕੜ੍ਹਨਾ ਸ਼ੁਰੂ ਹੋ ਜਾਏਗਾ। ਅਸੀਂ ਗੈਸ ਦੀ ਫਲੇਮ ਨੂੰ ਘੱਟ ਕਰ ਦੇਵਾਂਗੇ ਤੇ ਇਹਨੂੰ ਕੜ੍ਹਨ ਲਈ ਦੁੱਧ ਨੂੰ ਰੱਖ ਦੇਵਾਂਗੇ। ਦੇਖੋ ਦੁੱਧ ਕੜ੍ਹ ਰਿਹਾ, ਬੜੀ ਸੋਹਣੀ ਸਮੈਲ ਆ ਰਹੀ ਹੈ ਕੜ੍ਹਨ ਦੀ। ਤੇ ਅਸੀਂ ਇਹਨੂੰ ਨਾ ਦੂਜੇ ਪਾਸੇ ਕਰ ਦੇਵਾਂਗੇ ਤੇ ਨਾਲ ਹੀ ਆਪਾਂ ਕਰਾਂਗੇ ਦਲੀਏ ਬਣਾਉਣ ਦੀ ਤਿਆਰੀ। ਤੇ ਦੂਸਰਾ ਵੀ ਆਪਾਂ ਨਾ ਭਾਰੇ ਥੱਲੇ ਵਾਲਾ ਹੀ ਪੈਨ ਲੈਣਾ ਹੈ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਨਾ ਘਿਓ ਪਾਵਾਂਗੇ, ਇੱਕ ਚਮਚ, ਇੱਕ ਚਮਚ ਜਿੰਨਾ ਘਿਓ ਪਾਉਣਾ। ਤੇ ਇਹਦੇ ਵਿੱਚ ਨਾ ਅਸੀਂ ਪਹਿਲੇ ਇੱਕ ਜਾਂ ਦੋ ਲੌਂਗ ਤੇ ਥੋੜ੍ਹੀ ਜਿਹੀ ਦਾਲਚੀਨੀ ਲੈਣੀ ਹੈ ਤੇ ਇਹਨੂੰ ਨਾ ਦੋ ਮਿੰਟ ਲਈ ਆਪਾਂ ਨਾ ਗਰਮ ਕਰਨਾ ਹੈ, ਭੁੱਜਣਾ ਭੁੰਨਣਾ ਹੈ। ਤੇ ਨਾ ਦਾਲਚੀਨੀ ਨੂੰ ਤੁਸੀਂ ਨਾ ਪੀਸ ਕੇ ਵੀ ਪਾ ਸਕਦੇ ਹੋ, ਤੇ ਮੇਰੇ ਕੋਲ ਨਾ ਪੀਸਣ ਦਾ ਜੇ ਜੁਗਾੜ ਨਹੀਂ ਹੈਗਾ ਸੀ ਤੇ ਫਿਰ ਮੈਂ ਤਾਂ ਇੱਦਾਂ ਹੀ ਪਾ ਦਿੱਤੀ। ਤੇ ਇਹਦੇ ਵਿੱਚ ਨਾ ਅਸੀਂ ਹੁਣ ਪਾਵਾਂਗੇ ਇੱਕ ਕੱਪ, ਇੱਕ ਜਾਨੀ ਛੋਟੀ ਤੋਂ ਕੌਲੀ ਦਲੀਆ। ਤੇ ਦਲੀਏ ਨੂੰ ਵੀ ਲਾਲ ਹੋਣ ਤੱਕ ਭੁੰਨਣਾ ਹੈ ਤੇ ਇਹਦੀ ਜਦੋਂ ਖੁਸ਼ਬੂ ਆਉਣ ਲੱਗ ਜਾਂਦੀ ਹੈ ਕਿ ਦਲੀਆ ਭੁੱਜ ਗਿਆ ਹੈ ਤੇ ਆਪਣੇ ਆਪ ਹੀ ਸਾਨੂੰ ਪਤਾ ਚੱਲ ਜਾਂਦਾ ਹੈ। ਤੇ ਦਲੀਏ ਨੂੰ ਵੀ ਨਾ ਮੀਡੀਅਮ 'ਤੇ ਹੀ ਭੁੰਨਣਾ ਹੈ, ਜ਼ਿਆਦਾ ਹਾਈ ਫਲੇਮ 'ਤੇ ਨਹੀਂ ਭੁੰਨਣਾ। ਜ਼ਿਆਦਾ ਹਾਈ ਫਲੇਮ 'ਤੇ ਭੁੰਨਾਂਗੇ ਤੇ ਦਲੀਆ ਸਾਡਾ ਸੜ ਜਾਏਗਾ, ਤੇ ਇਸ ਲਈ ਇਹਨੂੰ ਸਲੋ ਸਲੋ ਕਰਕੇ ਹੀ ਭੁੰਨਣਾ ਹੈ। ਤੇ ਦਲੀਆ ਸਾਡਾ ਦੇਖੋ ਭੁੱਜ ਗਿਆ, ਬੜੀ ਸੋਹਣੀ ਰੰਗਤ ਆ ਗਈ ਹੈ। ਤੇ ਅਸੀਂ ਨਾ ਇਹਨੂੰ ਹੁਣ ਇੱਕ ਪਲੇਟ ਵਿੱਚ ਕੱਢ ਲਵਾਂਗੇ। ਦਲੀਏ ਨੂੰ ਹੁਣ ਪਲੇਟ ਵਿੱਚ ਕੱਢ ਲਿਆ ਤੇ ਇਹਦੇ ਵਿੱਚ ਅਸੀਂ ਹੁਣ ਲਵਾਂਗੇ ਇੱਕ ਕੱਪ, ਮਤਲਬ ਇੱਕ ਕੌਲੀ ਮਖਾਣੇ ਲਵਾਂਗੇ। ਮਖਾਣੇ ਖਾਣੇ ਬਹੁਤ ਚੰਗੇ ਹੁੰਦੇ ਨੇ ਤੇ ਇਹਨਾਂ ਨੂੰ ਨਾ ਅਸੀਂ ਜਦ ਹੱਥ ਨਾਲ ਤੋੜ ਕੇ ਦੇਖਣਾ, ਜਦ ਪਤਾ ਲੱਗ ਜਾਂਦਾ ਕਿ ਭੁੱਜ ਗਏ ਨੇ, ਤੇ ਇਹ ਹੱਥ ਤੋੜਨ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਚੰਗੀ ਤਰ੍ਹਾਂ ਭੁੱਜ ਗਏ ਨੇ। ਤੇ ਮਖਾਣੇ ਖਾਣੇ ਵੈਸੇ ਵੀ ਬਹੁਤ ਚੰਗੇ ਹੁੰਦੇ ਨੇ ਜੋੜਾਂ ਦੇ ਦਰਦ ਲਈ, ਇਹਨਾਂ 'ਚ ਕੈਲਸ਼ੀਅਮ ਬਹੁਤ ਹੁੰਦਾ ਹੈ ਤੇ ਜਿਹੜੀ ਕੈਲਰੀ ਹੈ ਨਾ ਘੱਟ ਹੁੰਦੀ ਹੈ। ਤੇ ਇਹਨਾਂ ਨੂੰ ਮਖਾਣਿਆਂ ਨੂੰ ਤੁਸੀਂ ਵੈਸੇ ਵੀ ਫਰਾਈ ਕਰਕੇ ਖਾ ਸਕਦੇ ਹੋ, ਥੋੜ੍ਹਾ ਜਿਹਾ ਨਮਕ ਪਾ ਕੇ ਸਵਾਦ ਲੱਗਦੇ ਹਨ। ਇੱਦਾਂ ਸਾਡਾ ਜਿਹੜਾ ਦੁੱਧ ਹੈ ਨਾ, ਕੜ ਕੜ ਕੇ ਅੱਧਾ ਰਹਿ ਗਿਆ। ਇਹਦੇ ਵਿੱਚ ਅਸੀਂ ਪਾ ਦਿੱਤਾ ਦਲੀਆ ਤੇ ਜਿਹੜੀ ਵਿੱਚ ਦਾਲਚੀਨੀ ਸੀ ਤੇ ਲੌਂਗ ਸੀ, ਉਹ ਇਕੱਠਾ ਕਰਕੇ ਪਾ ਦਿੱਤਾ ਤੇ ਇਹਨੂੰ ਹਿਲਾਇਆ। ਤੇ ਹੁਣ ਇਹਦੇ ਵਿੱਚ ਨਾ ਅਸੀਂ ਪਾ ਦਾਂਗੇ ਜਿਹੜੇ ਮਖਾਣੇ ਭੁੰਨੇ ਸੀ, ਉਹ ਪਾ ਦੇਣੇ ਆ ਤੇ ਇਹਨਾਂ ਨੂੰ ਫਿਰ ਕੜਨ ਲਈ ਰੱਖ ਦੇਣਾ ਹੈ। ਜਿਹੜੀ ਗੈਸ ਹੈ ਨਾ, ਇਹ ਆਪਾਂ ਸਲੋ ਹੀ ਰੱਖਣੀ ਹੈ, ਕਿਉਂਕਿ ਸਲੋ ਗੈਸ ਤੇ ਹੌਲੀ ਹੌਲੀ ਰਿੱਝਦਾ ਰਹਿੰਦਾ ਤੇ ਇਹ ਪੱਕਦਾ ਰਹਿੰਦਾ। ਤੇ ਇਹ ਨਾ ਮੈਂ ਥੋੜ੍ਹੇ ਜਿਹੇ ਬਦਾਮ ਦੇ ਛਿਲਕੇ ਪਹਿਲੇ ਤੇ ਨਹੀਂ ਭਿਗੋਏ ਸੀ, ਥੋੜ੍ਹਾ ਕੋਸਾ ਪਾਣੀ ਕਰਕੇ ਉਹਦੇ 'ਚ ਭਿਗੋ ਦਿੱਤੇ, ਬਦਾਮਾਂ ਨੂੰ ਭਿਗੋ ਦਿੱਤਾ ਤੇ ਇਹਨਾਂ ਦੇ ਛਿਲਕੇ ਆਪਾਂ ਉਤਾਰ ਦੇਣੇ। ਤੇ ਨਾ ਇਹ ਤੇ ਆਪਾਂ ਕੁੱਟ ਕੇ ਵੀ ਪਾ ਸਕਦੇ ਹਾਂ, ਪਰ ਮੈਂ ਨਾ ਇੱਦਾਂ ਹੀ ਬਰੀਕ ਬਰੀਕ ਕੱਟ ਕੇ ਪਾਵਾਂਗੀ, ਕਿਉਂਕਿ ਥੋੜ੍ਹੇ ਥੋੜ੍ਹੇ ਮੂੰਹ 'ਚ ਆਉਂਦੇ ਆ ਤੇ ਥੋੜ੍ਹਾ ਸਵਾਦ ਇਹਦਾ ਵਧੀਆ ਲੱਗਦਾ ਹੈ। ਇੱਧਰ ਸਾਡੇ ਜਿਹੜਾ ਦੁੱਧ ਹੈ ਨਾ, ਦਲੀਆ ਨਾ, ਪੱਕਣਾ ਪੱਕ ਹੀ ਰਿਹਾ। ਵਿੱਚ ਵਿੱਚ ਆਪਾਂ ਨੂੰ ਚਲਾਉਂਦੇ ਰਹਿਣਾ ਕਿ ਛੱਡਣਾ ਨਹੀਂ। ਹੁਣ ਇਹਦੇ ਵਿੱਚ ਜਿਹੜੀਆਂ ਮੈਂ ਗਿਰੀਆਂ ਭਿਗੋਈਆਂ ਸੀ, ਕੱਟੀਆਂ, ਉਹ ਪਾਈਆਂ ਤੇ ਥੋੜ੍ਹੀ ਜਿਹੀ ਨਾ ਚਾਰ ਪੰਜ ਦਾਣੇ ਸੋਗੀ ਦੇ ਵੀ ਪਾ ਦਿੱਤੇ ਤੇ ਨਾਲ ਦੋ ਲਾਚੀਆਂ ਕੁੱਟ ਕੇ ਰੱਖੀਆਂ ਸੀ, ਉਹ ਪਾਤੀਆਂ। ਲਾਚੀਆਂ ਨਾਲ ਤੇ ਦਾਲਚੀਨੀ ਨਾਲ ਦਲੀਏ ਦਾ ਫਲੇਵਰ ਬਹੁਤ ਸੋਹਣਾ ਆਉਂਦਾ ਹੈ। ਤੇ ਹੁਣ ਇਹਦੇ ਵਿੱਚ ਅਸੀਂ ਪਾ ਦਾਂਗੇ ਇੱਕ ਕੌਲੀ ਮਿਸ਼ਰੀ ਦੀ, ਕਿਉਂਕਿ ਸਾਡੇ ਘਰ 'ਚ ਨਾ ਮਿੱਠਾ ਥੋੜ੍ਹਾ ਜਿਹਾ ਤੇਜ਼ ਖਾਂਦੇ ਨੇ ਤੇ ਘੱਟ ਮਿੱਠਾ ਪਸੰਦ ਨਹੀਂ ਕਰਦੇ। ਤੇ ਦਲੀਆ ਵੈਸੇ ਵੀ ਥੋੜ੍ਹਾ ਮਿੱਠਾ ਹੀ ਚੰਗਾ ਲੱਗਦਾ, ਬੱਚੇ ਵੀ ਸਵਾਦ ਨਾਲ ਖਾ ਲੈਂਦੇ ਨੇ। ਤੇ ਬਸ ਹੁਣ ਦੋ ਤਿੰਨ ਮਿੰਟ ਵਾਸਤੇ ਹੀ ਇਹਨੂੰ ਆਪਾਂ ਹਿਲਾਉਣਾ ਹੈ, ਚਲਾਉਣਾ ਹੈ ਤੇ ਸਾਡਾ ਦਲੀਆ ਬਣ ਕੇ ਤਿਆਰ ਹੋ ਜਾਣਾ। ਦੇਖੋ ਦਲੀਆ ਕਿੰਨਾ ਸੋਹਣਾ ਗਾੜਾ ਗਾੜਾ ਬਣ ਗਿਆ ਹੈ। ਇਹ ਦਲੀਆ ਤੁਸੀਂ ਸਵੀਟ ਡਿਸ਼ ਤੌਰ 'ਤੇ ਵੀ ਖਾ ਸਕਦੇ ਹੋ ਤੇ ਜਦ ਮਰਜ਼ੀ ਚਾਹੋ ਉਹਨੂੰ ਬਣਾ ਸਕਦੇ ਹੋ। ਤੇ ਦਲੀਆ ਸਾਡਾ ਬਣ ਗਿਆ, ਦੇਖੋ ਕਿੰਨੀ ਸੋਹਣੀ ਰੰਗਤ ਆਈ ਹੈ। ਮੇਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਮੇਰੇ ਵੀਡੀਓ ਦੇਖਣ ਦਾ ਤੁਹਾਡਾ ਬਹੁਤ ਬਹੁਤ।